ਸੰਤਨ ਕਹਿਓ ਪੁਕਾਰ। ਸਾਰਿਆਂ ਘਟਾਂ ਦੇ ਵਿੱਚ ਪਰਮਾਤਮਾ ਦਾ ਵਾਸ ਹੈ ਤੇ ਜਿਹੜੇ ਸੰਤ ਲੋਕ ਨੇ ਉਹ ਪੁਕਾਰ ਪੁਕਾਰ ਕੇ, ਉੱਚੀ ਉੱਚੀ ਆਵਾਜ਼ਾਂ ਦੇ ਕੇ, ਉੱਚੀ ਉੱਚੀ ਹੋਕਾ ਦੇ ਕੇ ਸਮਝਾਉਂਦੇ ਨੇ, ਭਾਈ ਸਾਰਿਆਂ ਘਟਾਵਾਂ ਵਿੱਚ ਉਹ ਪਰਮਾਤਮਾ ਦਾ ਵਾਸ ਹੈ। ਫਿਰ ਮੈਨੂੰ ਕਿਸੇ ਦਾ ਡਰ ਨਹੀਂ, ਕਿਉਂਕਿ ਮੇਰੇ ਤੋਂ ਉੱਪਰ ਹੋਰ ਹੈ ਹੀ ਕੋਈ ਨਹੀਂ, ਮੇਰਾ ਕੋਈ ਕਿਸੇ ਨਾਲ ਵੈਰ ਨਹੀਂ। ਦੱਸ ਦੇਈ ਮੇਰੇ ਪਿਆਰਿਆਂ ਨੂੰ, ਨਾ ਮੇਰਾ ਕਿਸੇ ਨਾਲ ਵੈਰ ਹੈ, ਵਾਹ ਵਾਹ ਵੈਰ ਕਰੀਏ ਕਾਹੂ, ਕਿਉਂਕਿ ਮੈਂ ਤੇਰੇ ਘਟ ਦੇ ਵਿੱਚ ਬੈਠਾ ਹਾਂ। ਮੇਰੇ ਤੋਂ ਪੈਦਾ ਕੀਤੇ ਨੇ ਜੰਤ ਜਿਹੜੇ ਵੀ ਸਾਰੇ ਨੇ, ਫਿਰ ਮੇਰੇ ਉੱਤੇ ਕਾਲ ਨਹੀਂ ਹਾਵੀ ਹੁੰਦਾ। ਪਰਮਾਤਮਾ ਕਹਿਣ ਲੱਗਿਆ, ਸਾਰੀ ਦੁਨੀਆ ਕਾਲ ਦੇ ਅੰਦਰ ਬਣਾਈ ਹੋਈ ਹੈ, ਮੈਂ ਅਕਾਲ ਹਾਂ। ਸਾਰੀ ਦੁਨੀਆ ਕਾਲ ਦੇ ਵਿੱਚ ਹੈ, ਪਰ ਉਹ ਅਕਾਲ ਪੁਰਖ ਅਕਾਲ ਹੈ। ਮੈਂ ਹਸਤੀ ਹਾਂ, ਮੂਰਤ, ਮੈਨੂੰ ਕੋਈ ਪੜ੍ਹਾਉਣ ਵਾਲਾ ਨਹੀਂ ਆ। ਦੁਨੀਆ ਦੇ ਲੋਕਾਂ ਨੂੰ ਗਿਆਨ ਕਰਵਾਇਆ ਜਾਵੇਗਾ ਤਾਂ ਗਿਆਨ ਹੋਣਾ, ਨਾਮ ਦਿੱਤਾ ਜਾਵੇਗਾ, ਨਾਮ ਜਪ ਸਕਦੇ ਨੇ। ਮੈਂ ਆਪਣੇ ਨਾਮ ਹੀ ਆਪ ਹੀ ਕੁਝ ਸਭ ਕੁਝ ਹਾਂ। ਤੇ ਕਿਸੇ ਡਾਕਟਰ ਤੋਂ ਨਹੀਂ ਸੁਣਿਆ ਕਿ ਆਹ ਨਾੜੀ ਕਿੱਥੇ ਲਾਉਣੀ ਹੈ। ਉਹ ਪ੍ਰਮਾਤਮਾ ਨੇ ਜੋ ਚੀਜ਼ ਬਣਾ ਦਿੱਤੀ ਉਹ ਬਣਾ ਦਿੱਤੀ, ਉਹਨੇ ਕਿਸੇ ਡਾਕਟਰ ਤੋਂ ਤਾਂ ਨਹੀਂ ਪੁੱਛਿਆ, ਡਾਕਟਰ ਤਾਂ ਬਾਅਦ ਚ ਬਣਿਆ। ਜਿਹੜੀ ਨਾੜੀ ਜਿੱਥੇ ਲਾਉਣੀ ਸੀ ਉਹਨੇ ਲਾ ਦਿੱਤੀ। ਕਿੰਨੀਆਂ ਨਾੜੀਆਂ ਨੇ? ਦੋ ਅਰਬ ਪੰਦਰਾਂ ਅਰਬ ਸੈੱਲ ਸੈੱਲ ਇਹ ਸਰੀਰ ਦੇ ਅੰਦਰ ਲੱਗੇ ਹੋਏ ਨੇ। ਆ ਜਿਹੜਾ ਸਾਡਾ ਸਰੀਰ ਹੈ, ਗਿਣਨ ਲੱਗ ਜਾਓ ਦਸ ਹਜ਼ਾਰ ਵੀ ਨਹੀਂ ਤੁਸੀਂ ਗਿਣ ਸਕਦੇ। ਬਹੱਤਰ ਕਰੋੜ ਬਹੱਤਰ ਲੱਖ ਬਹੱਤਰ ਹਜ਼ਾਰ ਦੋ ਸੌ ਇਹਦੇ ਵਿੱਚ ਖੂਨ ਚੱਲਣ ਵਾਲੀਆਂ ਨਾੜੀਆਂ ਲਾਈਆਂ ਨੇ ਪ੍ਰਮਾਤਮਾ ਨੇ। ਰੋਗੀ ਆਦਮੀ ਨੂੰ ਵਾਹਿਗੁਰੂ ਨੇ ਪੈਦਾ ਨਹੀਂ ਕਰਿਆ ਜਿਹੜਾ ਰੋਗੀ ਹੈ, ਰੋਗ ਆਪ ਲੱਗਿਆ। ਰੋਗੀ ਆਦਮੀ ਆਪ ਹੁੰਦਾ ਹੈ। ਰੋਗ ਅਸੀਂ ਆਪ ਸਹੇੜੇ ਆ। ਖਸਮ ਵਿਸਾਰ ਕੀਏ ਰਸ ਭੋਗ, ਜਦੋਂ ਖਸਮ ਨੂੰ ਵਿਸਾਰ ਦਿੱਤਾ। ਜਿਹੜੇ ਬੱਚੇ ਬੱਚੀਆਂ ਕਹਿੰਦੇ ਨੇ ਕਿ ਅਸੀਂ ਕੁਝ ਨਹੀਂ ਕਰਿਆ, ਤੁਹਾਡੇ ਮਾਂ ਬਾਪ ਨੇ ਕਰਿਆ, ਤੁਹਾਡੇ ਦਾਦਿਆਂ ਨੇ ਕਰਿਆ, ਪੜਦਾਦਿਆਂ ਨੇ ਕਰਿਆ, ਉਹਨੇ ਤੁਹਾਡੇ ਨਾਲ ਜ਼ੁਲਮ ਕਰਿਆ, ਉਹਨੇ ਤੁਹਾਡੇ ਵਿੱਚ ਰੋਗ ਦਾਖਲ ਕਰਿਆ ਨੇ, ਕਿਉਂਕਿ ਜੀ ਆਇਆ ਉਥੋਂ ਆਪ ਰੋਗੀ ਹੋਇਆ ਹੋਇਆ ਹੈ, ਅਗਾਂਹ ਰੋਗੀ ਔਲਾਦ ਪੈਦਾ ਕਰ ਦਿੱਤੀ। ਵਾਹਿਗੁਰੂ ਨੇ ਨਹੀਂ ਰੋਗ ਪੈਦਾ ਕਰਿਆ, ਮਹਾਰਾਜ ਨੇ ਤਾਂ ਵਿੱਚ ਹੀ ਦਵਾਈ ਰੱਖ ਦਿੱਤੀ ਨਾਮ ਦੀ। ਸਰੀਰ ਦੇ ਅੰਦਰ ਵੀ ਜੇ ਤੈਨੂੰ ਕੋਈ ਰੋਗ ਲੱਗੇ, ਆ ਦਵਾਈ ਲੈ ਲਈ, ਆ ਨਾਮ ਜਪ ਲਈ ਤੇ ਤੇਰਾ ਸਾਰਾ ਰੋਗ ਖਤਮ ਹੋ ਜਾਵੇਗਾ। ਮਹਾਰਾਜ ਕਹਿੰਦੇ ਨੇ ਸਰਬ ਰੋਗ ਕਾ ਔਖਦ ਨਾਮ। ਸੋ ਐਸਾ ਸਰੀਰ ਵਾਹਿਗੁਰੂ ਨੇ ਬਣਾਇਆ ਸਾਡਾ, ਫਿਰ ਸਾਨੂੰ ਗਿਆਨ ਕੋਈ ਕਰਾਵੇ ਤਾਂ ਹੁੰਦਾ। ਅਕਾਲ ਪੁਰਖ ਕੀ ਕਹਿੰਦੇ ਨੇ? ਮੈਂ ਸਵੈ ਹਾਂ, ਆਪਣੇ ਆਪ ਹੀ ਮੈਨੂੰ ਗਿਆਨ ਹੈ। ਕਹਿੰਦੇ ਹੇ ਨਾਨਕ, ਗੁਰ ਪ੍ਰਸਾਦ ਗੁਰੂ ਦੀ ਕਿਰਪਾ ਦੇ ਨਾਲ ਮੈਂ ਮਿਲਦਾ। ਆ ਫੜ ਚਾਬੀ, ਮੈਂ ਤਾਲੇ ਲਾ ਦਿੱਤੇ ਨੇ ਸਾਰਿਆਂ ਦੇ ਅੰਦਰ, ਇਹ ਤੈਨੂੰ ਮੈਂ ਚਾਬੀ ਫੜਾਉਣਾ। ਗੁਰੂ ਨਾਨਕ ਪਾਤਸ਼ਾਹ ਦੇ ਕੋਲੇ ਚਾਬੀ ਹੈ, ਉਹ ਤਾਲੇ ਖੁੱਲ ਜਾਂਦੇ ਐ। ਕਿਹੜੀ ਚਾਬੀ ਹੈ? ਸ਼ਬਦ ਦੀ ਚਾਬੀ ਹੈ, ਨਾਮ ਦੀ ਚਾਬੀ ਹੈ। ਜਿਹੜਾ ਉਹ ਚਾਬੀ ਨੂੰ ਲੈ ਲੈਂਦਾ, ਉਹ ਜਿਹੜੇ ਅੰਦਰ ਸਾਡੇ ਕਪਾਟ ਲੱਗੇ ਨੇ ਉਹ ਖੁੱਲ ਜਾਂਦੇ ਨੇ। ਜਿਸ ਕਾ ਗ੍ਰਹਿ ਤਨ ਦੀਆ ਤਾਲਾ, ਕੂੰਜੀ ਗੁਰ ਸੋ ਪਾਈ। ਅੰਦਰ ਤਾਲਾ ਲੱਗਿਆ ਪਰ ਉਹਦੀ ਚਾਬੀ ਗੁਰੂ ਦੇ ਕੋਲ ਹੈ, ਗੁਰੂ ਦੇ ਨਾਮ ਦੇ ਨਾਲ ਖੁੱਲਦੀ ਹੈ। ਜਦੋਂ ਤੱਕ ਗੁਰੂ ਧਾਰਨ ਨਹੀਂ ਕਰਦਾ ਓਨੀ ਦੇਰ ਤੱਕ ਕਹਿੰਦੇ ਗੱਲ ਨਹੀਂ ਬਣਨੀ, ਗੁਰੂ ਦੀ ਸ਼ਰਨ ਵਿੱਚ ਨਹੀਂ ਆਉਂਦਾ, ਅੰਦਰਲਾ ਜੰਗਾਲਿਆ ਹੋਇਆ ਤਾਲਾ ਕਦੇ ਨਹੀਂ ਖੁੱਲਦਾ। ਅੰਦਰ ਕਹਿੰਦੇ ਤਾਲਾ ਲੱਗਿਆ, ਉਹਨੂੰ ਜੰਗ ਲੱਗ ਗਈ, ਜੰਗਾਲ ਲੱਗ ਗਈ, ਓਨਾ ਚਿਰ ਉਹ ਤਾਲਾ ਖੁੱਲਣਾ ਨਹੀਂਗਾ ਜਿੰਨਾ ਚਿਰ ਤੂੰ ਗੁਰੂ ਧਾਰਨ ਨਹੀਂ ਕਰਦਾ। ਤੇ ਹੇ ਨਾਨਕ, ਹੁਣ ਇਹ ਗੱਲ ਕਰ, ਇਹਨੂੰ ਪੂਰਾ ਕਰ, ਮੈਂ ਤੇਰੇ ਵਾਸਤੇ ਬਾਕੀ ਛੱਡਿਆ। ਮਹਾਰਾਜ ਨੇ ਉਸ ਵੇਲੇ ਕਿਹਾ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਲੈ ਹੁਣ ਤੇਰੇ ਨਾਉ ਦੀ ਮੋਹਰ ਇਹਦੇ ਵਿੱਚ ਲੱਗ ਗਈ। ਹੁਣ ਜਿਹੜਾ ਪ੍ਰੇਮੀ, ਕੋਈ ਪਿਆਰਾ, ਕੋਈ ਪ੍ਰਾਨੀ ਵੀ ਇਹਦਾ ਪਾਠ ਕਰੇਗਾ ਨਾ ਮੂਲ ਮੰਤਰ ਦਾ, ਇਹ ਮੇਰਾ ਤੇਰਾ ਬਚਨ ਹੈ, ਉਹ ਮੇਰੀ ਦਰਗਾਹ ਵਿੱਚ ਆਵੇਗਾ, ਉਹ ਸੱਚਖੰਡ ਦੇ ਵਿੱਚ ਆਵੇਗਾ। ਜਿਹੜਾ ਇਹ ਸ਼ਬਦ ਪੜ੍ਹੇਗਾ, ਜਿਹੜਾ ਇਹ ਮੰਤਰ ਪੜ੍ਹੇਗਾ, ਮੂਲ ਮੰਤਰ, ਐਡੀ ਵੱਡੀ ਚੀਜ਼ ਉਹ ਪਰਮਾਤਮਾ ਨੇ ਸਾਨੂੰ ਦਿੱਤੀ ਹੈ, ਨਾਮ ਦਿੱਤੇ ਪਰਮਾਤਮਾ ਨੇ, ਪਰ ਅਸੀਂ ਉਹਨੂੰ ਭੁੱਲ ਗਏ ਆ।
ਅਸੀਂ ਨਾਮ ਨੂੰ ਵਿਸਾਰ ਦਿੱਤਾ। ਸੱਚੇ ਪਾਤਸ਼ਾਹ, ਮੈਂ ਨਾਮ ਭਜਨ ਸ਼ਬਦ ਵਿੱਚ ਹੀ ਸਾਰਾ ਕੁਝ ਉਹਨਾਂ ਨੇ ਦੇ ਦਿੱਤਾ। ਮਹਾਰਾਜ ਕਹਿੰਦੇ, ਅੱਗੇ ਨੇਕ ਨਾਮ ਨੇ ਮੇਰੇ, ਤੈਨੂੰ ਮੈਂ ਉਹ ਨਾਮ ਦਿੱਤਾ ਜਿਹੜਾ ਮੇਰੀ ਹਜ਼ੂਰੀ 'ਚ ਆ ਕੇ ਵੀ ਚੱਲਦਾ ਰਹਿੰਦਾ ਹੈ, ਉਹ ਨਾਮ ਦਿੱਤਾ ਹੈ। ਬਾਕੀ ਨਾਮ ਜਿਹੜੇ ਨੇ ਮੇਰੀ ਹਜ਼ੂਰੀ ਵਿੱਚ ਨਹੀਂ ਚੱਲਦੇ, ਪਿੱਛੇ ਹੀ ਰਹਿ ਜਾਂਦੇ ਨੇ। ਜਿੱਥੇ ਤੇਰਾ ਮੇਰਾ ਖਤਮ ਹੋ ਗਿਆ, ਉੱਥੇ ਮੇਰਾ ਆਪਾ ਬਣੇਗਾ। ਇਹ ਸ਼ਬਦ ਵਾਹੋ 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 ਰੋਮ ਰੋਮ ਵਿੱਚ ਰਚੇਗਾ। ਮੈਂ ਤੈਨੂੰ ਉਹ ਨਾਮ ਦਿੰਨਾ ਹਾਂ, ਮੇਰਾ ਨਾਮ ਮੇਰੀ ਦਰਗਾਹ ਵਿੱਚ ਆ ਕੇ ਵੀ ਜਪਿਆ ਜਾ ਸਕਦਾ ਹੈ। ਸੋ ਇਸ ਤਰ੍ਹਾਂ ਵਾਪਸ ਭੇਜ ਦਿੱਤਾ। ਤੀਸਰੇ ਦਿਨ ਗੁਰੂ ਨਾਨਕ ਪਾਤਸ਼ਾਹ ਵੇਦੀ ਨਦੀ ਦੇ ਵਿੱਚੋਂ ਬਾਹਰ ਨਿਕਲੇ, ਘਾਟ ਦੇ ਉੱਤੇ ਆ ਕੇ ਬੈਠ ਗਏ। ਇੱਕੋ ਹੀ ਆਵਾਜ਼ ਦੇਈ ਜਾਂਦੇ ਨੇ, ਇੱਕੋ ਹੀ ਆਵਾਜ਼ ਦੇਈ ਜਾਂਦੇ ਨੇ। ਤਿੰਨ ਦਿਨ ਨਦੀ ਦੇ ਵਿੱਚ ਰਹੇ, ਫੇਰ ਜਾ ਕੇ ਮੂਲ ਮੰਤਰ ਉਹ ਪ੍ਰਮਾਤਮਾ ਦੇ ਨਾਲ ਅਭੇਦ ਹੋ ਕੇ ਫੇਰ ਲੈ ਕੇ ਆਏ। ਫੇਰ ਆ ਕੇ ਉਹਨਾਂ ਨੇ ਇੱਕੋ ਹੀ ਆਵਾਜ਼ ਦਿੱਤੀ। ਕਿਹੜੀ ਆਵਾਜ਼? ਨਾ ਹਮ ਹਿੰਦੂ ਨਾ ਮੁਸਲਮਾਨ। ਕੀ ਕਹਿੰਦੇ? ਨਾ ਕਹਿੰਦੇ ਅਸੀਂ ਹਿੰਦੂ ਆ, ਨਾ ਅਸੀਂ ਮੁਸਲਮਾਨ ਆ। ਅੱਲਹ ਰਾਮ ਕੇ ਪਿੰਡ ਪ੍ਰਾਨ। ਅੱਲਹ ਉਹ ਰਾਮ ਭਗਵਾਨ ਪਰਮਾਤਮਾ, ਉਹਦੇ ਜੀ ਆ। ਆਖੋ ਸਤਨਾਮ ਸ਼੍ਰੀ, ਆਖੋ ਸਤਨਾਮ ਸ਼੍ਰੀ। ਉਹ ਕਹਿੰਦੇ ਨਾ ਅਸੀਂ ਹਿੰਦੂ ਆ, ਨਾ ਅਸੀਂ ਮੁਸਲਮਾਨ ਆ, ਉਹ ਰਾਮ ਦੇ ਪਿੰਡ ਪ੍ਰਾਨ। ਤੇ ਤਿੰਨ ਦਿਨ ਨਦੀ ਦੇ ਵਿੱਚ ਰਹੇ, ਉੱਥੋਂ ਇਹ ਸ਼ਬਦ ਲੈ ਕੇ ਆਏ। ਗੁਰੂ ਪਿਆਰ ਵਾਲਿਓ, ਤੁਸੀਂ ਇਹ ਨਾਮ ਨੂੰ ਛੱਡ ਦਿੱਤਾ ਤਾਂ ਹੀ ਆਪਾਂ ਦੁਖੀ ਹੋਏ ਫਿਰਦੇ ਆ। ਆਪਾਂ ਨਾਮ ਨੂੰ ਵਿਸਾਰ ਦਿੱਤਾ। ਉਹ ਪਰਮਾਤਮਾ ਨੇ ਆਪਣੇ ਤੇ ਕਿਰਪਾ ਕਰੀ ਸੀ, ਆਪਾਂ ਨੂੰ ਗੁਰ ਮੰਤਰ ਦਿੱਤਾ ਸੀ, ਮੂਲ ਮੰਤਰ ਦਿੱਤਾ ਸੀ, ਅਸੀਂ ਉਸੇ ਨੂੰ ਵਿਸਾਰ ਦਿੱਤਾ। ਇਸੇ ਕਰਕੇ ਅਸੀਂ ਅੱਜ ਦੁਖੀ ਆ, ਸਾਨੂੰ ਦੁੱਖ ਆ ਰਹੇ ਹੈ। ਕੋਈ ਮਨ ਕਰਕੇ ਦੁਖੀ ਹੈ, ਕੋਈ ਧਨ ਕਰਕੇ ਦੁਖੀ ਹੈ, ਕੋਈ ਤਨ ਕਰਕੇ ਦੁਖੀ ਹੈ। ਦੁੱਖ ਸਭ ਨੂੰ ਲੱਗਿਆ। ਕਿਉਂ ਲੱਗਿਆ? ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ, ਬੇਮੁਖ ਹੋਏ RAM ਤੇ ਲੱਗਣ ਜਨਮ ਵਿਯੋਗ। ਸਾਨੂੰ ਹੁਣ ਜਨਮਾਂ ਜਮੰਤਰਾਂ ਦੇ ਰੋਗ ਲੱਗ ਗਏ, ਦੁੱਖਾਂ ਨੇ ਘੇਰਾ ਪਾ ਲਿਆ। ਕਿਉਂ ਪਾ ਲਿਆ ਭਾਈ? ਅਸੀਂ ਉਹ ਪਰਮਾਤਮਾ ਦੇ ਨਾਮ ਨੂੰ ਵਿਸਾਰ ਦਿੱਤਾ।
ਉਹ ਸੱਚੇ ਪਾਤਸ਼ਾਹ ਨੂੰ ਭੁੱਲ ਗਏ। ਸੋ ਸਾਡੇ ਸਾਰਿਆਂ ਤੇ ਵਾਹਿਗੁਰੂ ਕਿਰਪਾ ਕਰਨ, ਸਾਨੂੰ ਨਾਮ ਦੀ ਦਾਤ ਦੇ ਦੇਣ, ਅਸੀਂ ਉਹ ਨਾਮ ਦੇ ਨਾਲ ਜੁੜ ਜਾਈਏ, ਸਾਡਾ ਅੰਮ੍ਰਿਤ ਵੇਲਾ ਬਣ ਜਾਵੇ, ਸਾਡਾ ਜਾਪ ਕਰਨ ਦਾ ਸਮਾਂ ਬਣ ਜਾਵੇ, ਅਸੀਂ ਨਿਤਨੇਮ ਦੇ ਪੱਕੇ ਹੋਈਏ, ਤਾਂ ਤੇ ਸਾਨੂੰ ਸੰਸਾਰ ਤੇ ਆਵਾ ਗਵਣ ਭਵ ਸਾਗਰ ਹੈ ਜਿਹੜਾ, ਉਹ ਤੋਂ ਅਸੀਂ ਪਾਰ ਲੰਘ ਸਕੀਏ। ਤੇ ਗੁਰੂ ਨਾਨਕ ਪਾਤਸ਼ਾਹ ਬੜਾ ਸਾਨੂੰ ਸਮਝਾਉਣ ਦਾ ਯਤਨ ਕਰਦੇ ਆ। ਸੋ ਵਾਹਿਗੁਰੂ ਕਿਰਪਾ ਕਰਨ, ਜਿੰਨੀ ਵੀ ਉਹਨਾਂ ਦੀ ਬਾਣੀ ਹੈ, ਜਿੰਨਾ ਵੀ ਉਹਨਾਂ ਦੀ ਕਥਾ ਹੈ, ਸਾਡੇ ਮਨਾਂ ਤੇ ਵਸ ਜਾਵੇ, ਤਾਂ ਤੇ ਸਾਡਾ ਵੀ ਸੰਸਾਰ ਤੇ ਆਇਆ ਹੋਇਆਂ ਸਫਲਾ ਹੋ ਜਾਵੇ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ।